ਬਾਈ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਜੀ। ਪਿੰਡ ਬਾਈ ਦਾ ਹੈਗਾ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਕੋਈ ਘੱਟੋ ਘੱਟ ਪੰਜ ਛੇ ਦੇ ਲੈਵਲ ਪਸ਼ੂ ਸੇਲ ਆ, ਨਾਲ ਇੱਕ ਗਾਂ ਵੀ ਹੈਗੀ ਆ, ਚੰਗੇ ਰਿਕਾਰਡ ਦੇ ਪਸ਼ੂ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਚਲੋ ਬਸ ਮੇਰਾ ਮੇਰਾ ਬਾਈ ਜੀ ਮੇਰਾ ਸਭ ਲਿਆ ਨਹੀਂ ਫਿਰ ਗਾਂ, ਅੱਖਾਂ ਮਾਨੀ ਲਿਆ ਗਾਂ ਲਿਆ।
ਤੁਸੀਂ ਸੁਣਾਓ, ਪਰਿਵਾਰ ਦਾ ਬੱਚੇ ਠੀਕ ਠਾਕ ਸਭ? ਚਲੋ ਮੇਰਾ ਚਾਹੀਦਾ ਮਹਾਰਾਜ ਜੀ। ਹਾਂਜੀ, ਲਿਆਉਣੀ ਲੱਗ
ਅੱਛਾ ਇੰਦਰਾ ਬਾਈ ਐ ਹੁੰਦਾ ਨਾ ਅੰਦਰ,
ਭਾਜੀ। ਗਾਂ ਦਾ ਜੇ ਚੰਗਾ ਦਾਣਾ ਮਿਲੇ ਤਾਂ ਫੇਰ ਲੈਣਾ ਤਾਂ ਨਹੀਂ ਲੈਣਾ।
ਹਾਂ ਕੰਮ ਚੱਲੀ ਜਾਂਦਾ ਕਿ ਨਹੀਂ ਜੀ?
ਹੁਣ ਹਿਸਾਬ ਲਾ ਲਓ ਕਿ ਦੂਜਾ ਸੂਆ ਵਾ, ਮੂੰਹ ਚੌਗੀ ਆ ਜੇ, ਤੇ ਰਾਤ ਦੀ ਸੂਈ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਲਾਗੇ ਬੌਲਾ ਹੋਊਗਾ ਇਸ ਵੇਲੇ।
ਅੱਛਾ ਅੱਛਾ ਠੀਕ ਹੈ ਜੀ।
ਰਾਤੀ ਦਸ ਕਿਲੋ ਬੌਲਾ ਚੋਇਆ ਥੱਲੋਂ ਸਾਫ਼ ਕਰਕੇ, ਤੇ ਛੇ ਸੱਤ ਕਿਲੋ ਸਵੇਰੇ ਚੋਇਆ ਜੀ।
ਅੱਛਾ
ਤੇ ਵੇਖ ਲਓ ਟਾਈਮ, ਵੇਖ ਲਓ ਕਿੰਨਾ ਹੈ, ਤੇ ਵੈੜ ਵੇਖ ਲਓ ਫੇਰ ਡੱਡੀ।
ਅੱਛਾ ਵੈਰ ਤੋਂ ਲੱਗੇ ਫਿਰ ਉਧਰੋਂ ਉਧਰੋਂ ਲੱਗੇ ਫਿਰ?
ਹਾਂਜੀ, ਨਹੀਂ ਇਧਰੋਂ ਚੱਲਾਂਗੇ ਆਪਾਂ ਉਧਰ ਦੇ, ਚੱਲ ਚਲੋ ਇਧਰੋਂ ਬਾਬਾ, ਕੋਈ ਗੱਲ ਨਹੀਂ।
ਚਲੋ ਕੋਈ ਨੀ। ਤੇ ਵੇਖ ਗਿਆ ਮਾਲ ਸਾਰਾ ਪਿਛਲਾ।
ਤੇ ਵੈੜ ਵਿਖਾ ਦਿੰਦੇ ਹਾਂਜੀ, ਉਧਰੋਂ ਚੱਲਣਾ, ਉਧਰੋਂ ਚੱਲ। ਵੇਖ ਗਿਆ ਸਾਰਾ ਜੀ, ਵੇਖ ਗਿਆ।
ਚਲੋ ਚਲੋ ਕਿੰਨੇ ਬਾਈ ਅੱਜ ਫਿਰ ਸੂਈਆਂ ਬਾਈ ਜੀ ਸਾਰੀਆਂ?
ਹਾਂਜੀ, ਬਾਕੀ ਆ ਪੰਜ ਚਾਰ ਝੋਟੀਆਂ ਆਪਣੇ ਕੋਲ। ਇਹ ਸੂਈਆਂ ਜੀ, ਇਹ ਵੀਰ ਜੀ ਝੋਟੀ ਆਪਣੇ ਕੋਲ ਗਈ ਜੇ।
ਅੱਛਾ ਹਾਂਜੀ।
ਇਹ ਤੁਹਾਡੀ ਵੀਡੀਓ 'ਚ ਨਹੀਂ ਪਈ, ਉਹਨੇ ਵੀਡੀਓ ਪਈ ਬੰਦੇ ਨੇ ਹੋਰ ਮੈਂ ਲਈ, ਬਾਅਦ ਵਿੱਚ ਉਹਨੇ ਇਹ ਲੈ ਲਈ ਝੋਟੀ ਆ ਗਈ, ਮੁੜ ਕੇ ਇਹ ਲੈ ਲਈ ਝੋਟੀ, ਉਹਨੂੰ ਚਿਰ ਨੂੰ ਇਹ ਮੰਗਾ ਲਈ, ਲੈ ਲਈ।
ਅੱਛਾ
ਇਹ ਝੋਟੀ ਕੋ ਪੰਦਰਾਂ ਕਿਲੋ ਦੁੱਧ ਕੱਢਿਆ ਜੀ ਇਹਨੇ, ਤੇ ਮਹੀਨੇ ਦਾ ਸੂਆ, ਬੰਦਾ ਬਾਹਰ ਚਲੇ ਗਿਆ ਫੇਰ।
ਅੱਛਾ ਠੀਕ ਆ ਠੀਕ ਆ।
ਇੱਧਰ ਗਏ ਸੀ ਭਲਾ ਥਾਂ ਲੈ।
ਭਲਾ ਥੱਲਾ ਹਾਂਜੀ
ਹਾਂਜੀ, ਤੇ ਬੰਦਾ ਬਾਹਰ ਚਲ ਗਿਆ ਤਾਂ ਦਿੱਤੀ ਆ। ਇਹ ਵੇਲੇ ਤੇਰਾਂ ਕਿਲੋ ਦੁੱਧ ਹੋਊ ਇਹਦੇ ਕੋਲ, ਤੇਰਾਂ ਕਿਲੋ ਦੁੱਧ ਜੇ ਆ ਮਗਰ ਕੱਟੀ ਜੇ ਇਹਦੇ ਵੀਹਾਂ ਕਿਲੋ ਪੱਚੀਆਂ ਦੇ ਫਿਰ।
ਤੇਰਾਂ ਕਿਲੋ ਇਸ ਟਾਈਮ ਦਾ ਹੈਗਾ। ਤੇ ਖੋਲੀ ਫਿਰ ਜੀ, ਖੋਲੋ ਮੇਰੇ ਜੀ।
ਹਾਂਜੀ, ਖੋਲੋ
ਲਓ ਜੀ ਤੇਰਾਂ ਕਿਲੋ ਇਸ ਟਾਈਮ ਤੋਂ ਤਿਆਰ ਆ। ਤੇ ਵੇਖੋ ਕਰਾਂ ਦੀ ਚੁਆਈ ਜੂਆ ਵਧੀਆ ਹੈ, ਜੈਡ ਬਲੈਕ ਹੈ ਨਾ ਬਾਈ ਜੀ?
ਗੰਨਿਆ ਕੀ ਧਾਰ ਆ, ਮੋਟੀ ਆ, ਵਧੀਆ ਵੀ, ਬਹੁਤ ਚਵਾਈ ਜਿਆਦੀ ਟੌਪ ਦੀ ਹੈ ਜੀ।
ਹਾਂ ਹਾਂ ਲਓ ਜੀ ਤੋਰ ਲਓ ਕਰਾਂ ਦੀ।
ਉਹਨਾਂ ਕੱਦ ਨਹੀਂ ਜਿਹੜਾ ਦੁੱਧ ਕਰਦੀ ਆ।
ਵੇਖੋ ਬਿਲਕੁਲ ਐ।
ਨਹੀਂ ਠੀਕ ਠੀਕ ਹੈ ਜੀ।
ਬੂਥੀ ਵੇਖੋ, ਐ ਸਿੰਘ ਨਾਲ ਲਗਾ ਕੁੱਤੀਆਂ ਵੱਡੀਆਂ।
ਦੁੱਧ ਤਾਂ ਬਾਬਾ ਜੀ ਬਾਅਦ ਜਾਣਾ ਕੋਈ ਫਿਰ ਬੜਾ ਟਾਈਮ ਤਾਂ ਹੋਇਆ ਹੀ ਨਹੀਂ ਕੋਈ ਅਜੇ।
ਹਾਂਜੀ ਹਾਂਜੀ
ਹਾਂ ਬਿਲਕੁਲ ਜੀ।
ਦੁੱਧ ਭਾਜੀ ਫਿਰ ਉੱਥੇ ਜੋ ਜੀ ਨਹੀਂ ਲਾਇਆ ਆਪਣੇ ਕੋਲ ਆ ਕੇ ਥੋੜਾ ਇੱਕ।
ਹਾਂ ਬਸ ਫਿਰ ਤੁਹਾਨੂੰ ਪਤਾ ਵੇਖੋ ਮਹੀਨਾ ਕੱਟ ਕੇ ਆਈ ਆ ਤੇ ਐਂ ਤਾਂ ਔਖਾ ਤਾਂ ਹੁੰਦਾ ਜੀ ਕਿ ਬੰਦਾ ਪਾਸੇ ਵਾ ਕਿ ਨਹੀਂ ਜਾਂਦਾ ਕਿ ਨਹੀਂ।
ਹਾਂਜੀ ਹਾਂਜੀ।
ਆ ਜਾਓ ਆ ਜਾਓ।
ਦਿਲ ਤਾਂ ਆਪਣਾ ਸਹੀ ਦੋ ਦਿਨ ਜ਼ਿਆਦਾ ਲੱਗਦਾ
ਹਾਂ ਨਹੀਂ ਨਹੀਂ ਲੱਗਦਾ ਬਾਈ ਜੀ, ਨਹੀਂ ਲੱਗਦਾ। ਠੀਕ ਆ।
ਬਈ, ਜਿਆਦੀ ਕਰਤੂਤ ਵਾਲੀ ਝੋਟੀ, ਬਹੁਤ ਜ਼ਿਆਦਾ ਕਰਤੂਤ ਵਾਲੀ ਝੋਟੀ।
ਹਾਂਜੀ ਬਸ ਠੀਕ ਆ।
ਹਾਂਜੀ, ਜਿਹੜਾ ਖੜੂਗਾ ਯਾਦ ਕਰੂਗਾ। ਤੇ ਬਾਕੀ ਬਹੁਤ ਜ਼ਿਆਦਾ ਚਵਾਈ ਬੜੀ ਟੌਪ ਦੀ ਰੱਖੀ ਇਹਨੇ, ਤੇ ਬਾਕੀ ਮੁੱਲ ਵੀ ਆਪਣੇ ਜਾਇਜ਼ ਹੀ ਰੱਖਣੇ, ਆਪਾਂ ਜਾਇਜ਼ ਹੀ ਰੱਖਣੇ, ਬਿਲਕੁਲ ਛੋਟੇ ਛੋਟੇ ਮੁੱਲ।
ਹਾਂਜੀ ਹਾਂਜੀ ਜੈ ਜੀ ਰੱਖਣੇ ਬਸ ਬਸ ਜੈ ਜੀ। ਹਾਂਜੀ
ਭਾਜੀ ਮੁੱਲ ਕਰਾਉਣ ਨੂੰ ਭਾਵੇਂ ਸਵਾ ਦੀ ਝੋਟੀ ਵੇਚਦੀ ਜਿੰਨਾ ਦੁੱਧ ਵਾ, ਪਰ ਨਹੀਂ, ਆਪਾਂ ਬਿਲਕੁਲ ਜਾਇਜ਼ ਜਾਇਜ਼ ਰੱਖਣੇ ਆ।
ਹਾਂਜੀ ਹਾਂਜੀ ਜੈ ਜੀ।
ਇੱਕ ਦਸ ਕਰ ਲਈਏ, ਪੰਦਰਾਂ ਕਰ ਲਈਏ, ਜੋ ਮਰਜ਼ੀ ਕਰ ਲਈਏ, ਹਾਂ ਨਾ ਜਿਹੜੀ ਦੇਣੀ ਇੱਕ ਪੰਜ ਦੀ ਝੋਟੀ, ਇੱਕ ਪੰਜ ਦੀ ਝੋਟੀ ਦੇ ਦਾਂਗੇ।
ਇੱਕ ਪੰਜ ਦੀ ਦੇਣੀ ਆ।
ਦੁੱਧ ਬਾਰਾਂ ਤੇਰਾਂ ਕਿਲੋ, ਜਿਹੜਾ ਮਰਜ਼ੀ ਆਵੇ ਚੋ ਕੇ ਖੜੇ ਥੱਲੇ, ਮਗਰ ਕੱਟੀ ਜੱਡ ਬਣਾ।
ਚਲੋ ਚਲੋ ਠੀਕ ਠੀਕ ਹੈ ਬਾਈ ਜੀ, ਠੀਕ ਠੀਕ ਹੈ ਬਸ ਚਲੋ ਆ ਜਾਓ।
ਠੀਕ ਹੈ।
ਤੇ ਆਹ ਜੀ
ਚੱਲ ਇਹ ਦੂਜਾ ਸੂਆ ਭਾਜੀ।
ਇਹ ਦੂਜਾ ਸੂਆ ਜੀ, ਇਹ ਦੂਜਾ ਸੂਆ ਜੀ।
ਹਾਂਜੀ ਇਹ ਵੀ ਸੂਈ ਆ।
ਹਾਂਜੀ, ਸੂਈ ਤੋਂ ਬੋਲਾ ਹੀ ਆ ਜੀ, ਇਹਦੇ ਕੋਲ ਦੋ ਤਿੰਨ ਦਿਨ ਹੋ ਗਏ ਸੂਈ ਦੇ ਨੂੰ। ਇਹਦੇ ਕੋਲ ਬੋਲਾ ਅੱਠ ਨੌ ਕਿਲੋ ਹੋਊਗਾ ਜੇ।
ਠੀਕ ਆ ਜੀ। ਅੱਛਾ ਠੀਕ ਆ।
ਹਾਂਜੀ, ਇਹਨਾਂ ਕਿ ਬੋਲਾ ਜੇ।
ਹਾਂਜੀ ਹਾਂਜੀ
ਤੇ ਇਹਦੇ ਮਗਰ ਕੱਟੀ ਕੱਟਾ ਭਲਾ?
ਇਹਦੇ ਮਗਰ ਕੱਟੀ ਛੱਡੀ।
ਕੱਟੀ ਇਹਦੇ ਮਗਰ ਜੀ, ਕੱਟੀ ਜੇ ਮਗਰ ਜੀ, ਦੂਜਾ ਸੂਆ ਜੀ।
ਕੱਟੀ ਮਗਰ ਤੇ ਇਹ ਵੀ ਖੋਲੀ ਫਿਰ।
ਜੀ ਖੋਲੋ ਪੁੱਤ ਨੂੰ।
ਲੋ ਜੀ ਬੱਚੇ ਬਾਅਦ ਵਿਖਾ ਦੇਂਗੇ ਨਾ ਜੀ।
ਹਾਂਜੀ, ਬੱਚੇ ਬਾਅਦ ਦਿਖਾ ਦਿੰਦੇ।
ਹਾਂਜੀ ਹਾਂਜੀ, ਬਾਅਦ ਚ ਬੱਚੇ ਠੰਡ ਕਰਕੇ ਨਾ ਅੰਦਰੇ ਬੱਦੇ ਪਿੱਛੇ।
ਬਿਲ ਬਿਲਕੁਲ ਨਹੀਂ ਨਹੀਂ ਬਿਲਕੁਲ ਠੰਡ ਹੈ ਹੀ ਭਾਜੀ ਬੁੱਕ ਬਹੁਤ ਆ।
ਠੰਡ ਹੋਣੀ ਆ ਹੁਣ ਵੀ, ਤਰਪਾਲਾਂ ਚੁੱਕਣੀਆਂ ਪੈ ਗਈਆਂ, ਠੰਡ ਬਹੁਤ ਬੜੀ ਹੈ ਤੇ ਔਖਾ ਹੋ ਜਾਂਦਾ। ਟੱਕ ਚੁੱਕੀ ਮਾਰੀ, ਚੱਲ ਚੱਲ ਕਰਨੀਆਂ ਪੈਂਦੀਆਂ ਸਾਫ।
ਹਾਂ ਤੋਰ ਤੋਰ ਲਓ ਜੀ। ਹਾਂ ਵੱਡੀ ਝੋਟੀ ਜੀ ਇਹ ਵੀ, ਇਹ ਵੀ ਦੇਖੋ ਕਰਾਂ ਦੀ।
ਹਾਂਜੀ,
ਆ ਜਾਓ, ਘੁਮਾ ਲਿਓ। ਉਧਰੋਂ ਹੀ ਆਇਆ ਸਾਰਾ ਮਾਲ ਹਨਾ ਜੀ?
ਹਾਂਜੀ ਹਾਂਜੀ ਭਾਜੀ, ਉੱਧਰ ਲਾਈ।
ਹੁਣ ਇੱਧਰ ਨੂੰ ਜੀ ਨਹੀਂ ਕਰ ਦੇਣਾ ਤੁਹਾਡਾ ਕਿ ਨਹੀਂ?
ਨਹੀਂ ਲਈ ਦੀਆਂ ਭਾਜੀ।
ਨਹੀਂ ਭਾਜੀ, ਹੁਣ ਇਧਰੋਂ ਲੈਣ ਨੂੰ ਜੀ ਨਹੀਂ ਜੇ ਕਰਦਾ। ਮੈਂ ਲੈਣੀ ਤੇ ਚੰਗੀ ਲੈਣੀ, ਮਾੜੀ ਦਾ ਕੀ ਲੈਣਾ ਜੇ, ਠੀਕ ਹੈ ਜੀ।
ਹਾਂਜੀ ਹਾਂ, ਬਾਜੀ ਬਾਤ, ਬਿਲਕੁਲ
ਅਗਲਾ ਜੇ ਗਾਹਕ ਗੁੱਸੇ ਹੋ ਗਿਆ ਤਾਂ ਫਾਇਦਾ ਕੀ ਜੇ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਦੁੱਧ ਵੀਰ ਜੀ ਬੌਲਾ ਹੀ ਇੰਨਾ ਸੱਤ ਅੱਠ ਕਿਲੋ, ਬਾਕੀ ਆਪਾਂ ਥਣ ਚੱਲਦੇ ਵਿਖਾਉਣੇ ਆ ਜੇ। ਦੁੱਧ ਆਪਣੀ ਸਮਝ ਨਾਲ ਕੋਈ ਲੈ ਲੈ, ਆਪੇ ਵੇਖ ਲਓ ਵੀ ਕਿੰਨਾ ਕਰੂਗੀ।
ਨਹੀਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ,
ਅਜੇ ਤਾਜੀ ਤੇ ਸੂਈ ਬੌਲੇ ਤੇ ਮੈਂ ਵਾਂ ਜੀ, ਠੀਕ ਹੈ ਜੀ। ਤੇ ਮੁੱਲ ਇਹਦਾ ਵੀ ਸੰਦੀਪ ਜੀ ਜਾਇਜ਼ ਹੀ ਆ, ਇਹਦਾ ਵੀ ਭਾਵੇਂ ਸਵਾ ਕਰ ਲਈਏ, ਜੋ ਮਰਜ਼ੀ ਕਰ ਲਈਏ, ਦੇ ਦੀ ਇੱਕ ਅਠਾਰਾਂ ਦੀ,
ਬਜਾਏ ਜੀ ਜਾਣ ਦੋ।
ਇੱਕ ਪੰਦਰਾਂ ਦੀ।
ਚਲੋ ਠੀਕ ਹੈ, ਬਿਲਕੁਲ ਜੀ।
ਹਾਂ ਨਾ ਜੀ, ਇੱਕ ਪੰਦਰਾਂ ਦੀ, ਠੀਕ ਹੈ ਜੀ। ਜਾਇਜ਼ ਹੀ ਰੱਖਣੇ ਮੁੱਲ, ਜ਼ਿਆਦਾ ਨਹੀਂ ਕਰਨਾ ਕਿਸੇ ਦਾ ਵੀ।
ਚਲੋ ਠੀਕ ਠੀਕ।
ਦੂਜਾ ਸੂਆ ਝੋਟੀ ਜੇ, ਚਵਾਈ ਓਕੇ, ਇੱਕ
ਹਾਂ, ਨਹੀਂ ਨਹੀਂ, ਸੋਹਣੀ ਸੋਹਣੀ ਝੋਟੀ ਹੈ ਜੀ।
ਬਾਕੀ ਛੇ ਦੰਦ ਜੇ ਮੂੰਹ ਤੋਂ ਹਲੇ,
ਨੰਬਰ ਨਿੱਕਾ ਸਿੰਘ ਤੇ ਛਿੱਗੀ ਮੂੰਹ ਜੇ ਜੀ,
ਠੀਕ ਆ,
ਮੂੰਹ ਤੋਂ ਛੇ ਦੰਦ ਆ।
ਛਿੱਗੀ ਜੇ ਮੂੰਹ ਜੀ।
ਬਸ ਠੀਕ।
ਹਾਂਜੀ, ਇਹ ਵੀ ਦੂਜਾ ਸੂਆ ਜੇ,
ਆ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ ਹੈ ਜੀ, ਛੇ ਦੰਦ ਦਾ।
ਇਹ ਵੀ ਦੂਜਾ ਸੂਆ ਜੇ, ਇਹ ਵੀ ਛਿੱਗੀ ਜੇ ਮੂੰਹ, ਛੇ ਦੰਦ ਜੇ, ਬਹੁਤ ਵੱਡੀ ਝੋਟੀ ਆ, ਜੈਡ ਬਲੈਕ ਜੀ।
ਨਹੀਂ, ਜੈਡ ਲੈ ਕੇ ਵੀ ਝੋਟੀ ਦੀ ਨਸਲ ਬਹੁਤ ਝੋਟੀ ਦੇ।
ਹਾਂਜੀ,
ਆ
ਬਾਕੀ ਇਹ ਵੀ ਭਾਜੀ ਛੇ ਦੰਦ ਜੇ ਮੂੰਹੋਂ,
ਇਹ
ਅੱਛਾ, ਇਹ ਛੇ ਦੰਦ,
ਇਹ ਵੀ ਛੇ ਦੰਦ, ਪਿਓਰ ਛੇ ਦੰਦ।
ਵੀ ਛਿੱਗੀ ਜੇ, ਇਹ ਵੀ ਛਿੱਗੀ ਜੇ।
ਠੀਕ ਆ।
ਬਹੁਤ ਵੱਡੀ ਆ ਝੋਟੀ, ਨਿੱਕੀ ਨਹੀਂ, ਵੱਡੀ ਆ ਝੋਟੀ।
ਨਹੀਂ ਨਹੀਂ, ਕੱਦ ਕੱਦ ਦਾ ਪੂਰਾ ਜੀ।
ਹਾਂਜੀ, ਕੱਦ ਬੜਾ ਜੀ ਝੋਟੀ ਦਾ।
ਹਾਂ, ਬੱਚਾ ਮਗਰ ਕੀ ਆ ਕੇ ਜੀ ਇਹਦੇ? ਇਹਦੇ ਮਗਰ ਕੱਟਾ ਆ ਗਿਆ ਤੇ ਵੇਖੋ ਪੂਰੇ ਕੱਦ ਕੱਦ ਦੀ ਝੋਟੀ ਹੈ, ਵੱਡੀ ਝੋਟੀ ਪੂਰੀ। ਆ ਜਾਓ, ਚੱਲਣ ਤੋਂ ਕਰਾ ਦੇ। ਹਾਂਜੀ ਬਾਈ ਜੀ।
ਸੰਦੀਪ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਆ।
ਹਾਂਜੀ
ਝੋਟੀ ਵੱਡੀ ਆ, ਦੁੱਧ ਹੋਊਗਾ ਬਾਰਾਂ ਕਿਲੋ ਇਹੋ ਜਿਹੇ, ਬੌਲੇ ਤੋਂ ਨਿਕਲ ਚੁੱਕੀ ਜੀ।
ਹਾਂ ਹਾਂ
ਦੁੱਧ ਬਾਰਾਂ ਕਿਲੋ, ਅਜੇ ਜੀ ਨਹੀਂ ਲਾਇਆ, ਅਜੇ ਵੀ ਮੰਨ ਲਓ ਡੇਢ ਦੋ ਕਿਲੋ ਝੋਟੀ ਵਧੂ, ਮੈਲਾ ਮਾਰਨਾ ਜੇ।
ਹਾਂਜੀ,
ਮੁੱਲ ਇਹਦਾ ਵੀ ਜਾਇਜ਼ ਹੀ ਆ, ਭਾਵੇਂ ਸਵਾ ਕਰ ਲਈਏ, ਵੀਹ ਕਰ ਲਈਏ, ਜੋ ਮਰਜ਼ੀ ਕਰ ਲਈਏ, ਪਰ ਝੋਟੀ ਦੇ ਦਾਂਗੇ ਇੱਕ ਦਾ ਇੱਕ ਲੱਖ ਦਸ ਹਜ਼ਾਰ ਦੀ, ਇੱਕ ਹਜ਼ਾਰ ਰੁਪਇਆ ਮਾਨ ਕਰਾਂਗੇ, ਠੀਕ ਹੈ ਜੀ, ਛੋਟ ਕਰਾਂਗੇ।
ਇੱਕ ਲੱਖ ਦਸ ਹਜ਼ਾਰ ਦੇ। ਚਲੋ ਚਲੋ, ਠੀਕ ਠੀਕ ਹੈ ਜੀ, ਠੀਕ।
ਤੇ ਆ ਜੇ ਗਊ ਹੁਣ।
ਇਹ ਆ ਗਈ ਗਾਂ ਹੈ ਜੀ, ਇਹ ਦੂਜਾ ਸੂਆ ਜੀ?
ਹਾਂਜੀ, ਇਹ ਦੂਜਾ ਸੂਆ, ਚਾਰ ਦੰਦ ਜੇ ਜੀ, ਚਾਰ ਦੰਦ ਤੇ ਮਗਰ ਵੱਛੀ ਹੈ, ਕੱਲ ਦੀ ਰਾਤ ਦੀ ਸ਼ਾਮਾਂ ਦੀ ਸੂਈ ਜੀ, ਇੱਕ ਚਵਾਈ ਇਹਦੀ ਹੋਈ ਹੈ ਜੀ।
ਅੱਛਾ, ਠੀਕ ਆ। ਹਾਂਜੀ ਹਾਂਜੀ, ਤੇ ਲਓ ਜੀ, ਵੱਛੀ ਮਗਰ ਆ ਗਈ ਆ।
ਤੇ ਬਾਕੀ ਠੰਡੀ ਧੀਰੀ, ਕੋਈ ਨਿਆਣਾ ਨਹੀਂ ਜੇ ਪਾਉਣਾ, ਕੋਈ ਕੁਛ ਨਹੀਂ, ਕੋਈ ਨਿਆਣਾ ਨੂਣਾ ਨਹੀਂ ਪਾਉਣ ਦੀ ਲੋੜ।
ਚੱਲ
ਚੰਗਾ ਰਿਕਾਰਡ ਆ ਹਨਾ ਭਾਜੀ?
ਹਾਂਜੀ ਹਾਂਜੀ।
ਹਾਂਜੀ, ਰਿਕਾਰਡ ਬੜਾ ਜੀ।
ਲੇਵਾ ਵੇਖੋ ਕਦੋਂ
ਪਹਿਲੇ ਸਿਰਫ ਵੀਹ ਬਾਈ ਕਿਲੋ ਦੁੱਧ ਕੱਢਿਆ ਹੁੰਦੇ।
ਨਹੀਂ ਨਹੀਂ, ਠੀਕ ਆ।
ਹਾਂਜੀ, ਤੇ ਦੂਜਾ ਸੂਆ ਜਿਹਾ ਕੀ ਅਜੇ, ਚਵਾਈ ਬੜੀ ਟੌਪ ਦੀ ਆ, ਫੁੱਲ ਮੁੱਕ।
ਐ ਫਿਕਸ ਸੈਟਰ
ਖੋਲੋ ਜੀ। ਵੱਛੀ
ਆਹ ਮਗਰ ਵੱਛੀ ਜੇ,
ਮਗਰ ਵੱਛੀ।
ਵੱਛੀ ਮਗਰ ਆ ਗਈ, ਚਲੋ ਫਾਇਦਾ ਹੀ ਹੋ ਗਿਆ ਫਿਰ ਤਾਂ।
ਵੱਛੀ ਆ ਵਾ, ਵੱਛੀ ਮਗਰ ਜੇ ਇਹਦੇ।
ਬਸ ਬਸ ਜੀ ਬਸ। ਤੇ ਨਸਲ ਆ ਜੀ ਬੈਠ ਤੇ ਪੂਰੀ।
ਅਜੇ ਚੌਕੀ ਚੁੱਕੀ ਸਾਹਿਬ ਵੇਖੋ, ਯਾਦ ਵੇਖੋ ਵੱਛੀ ਦੀ,
ਆਹ ਦੇਖੋ ਜੀ, ਤੇ ਕੱਦ ਕੜੇ ਦਾ ਵੱਡਾ ਵਾ
ਯਾਦ ਵੀ ਬਹੁਤ ਚੰਗੀ ਹੈ। ਅਜੇ ਸੂਸਾ ਚ ਆਈ
ਜ਼ਿਆਦਾ ਜੇ ਬਾਜੀ, ਤਾਂ ਹੀ ਫਿਰ ਲੇਵਾ ਅਕਸਰ ਬਣਾਇਆ ਕਿ ਨਹੀਂ ਏਡਾ,
ਹਾਂਜੀ ਹਾਂਜੀ ਹਾਂਜੀ।
ਨਾਲੇ ਘੱਟ ਲੇਵੇ ਦੇ।
ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ, ਆ ਜਾਓ।
ਇਹ ਵੀ ਦੰਦਾਂ ਜੀ, ਉਹ ਚਾਰ ਦੰਦ ਨਾ?
ਚਾਰ ਦੰਦ ਭਾਜੀ।
ਚਾਰ ਦੰਦ। ਖਾਣ ਤੋਂ ਬਾਜੀ ਵਧੀਆ ਬਣਾ ਲੈਂਦੀ ਆ।
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਬਹੁਤ ਵਧੀਆ ਭਾਈ, ਬਹੁਤ।
ਠੀਕ ਆ।
ਥਣ ਥਣ ਵਧੀਆ, ਚਵਾਈ ਵਧੀਆ ਵਾ ਤੇ ਠੰਡੀ
ਹਾਂਜੀ।
ਆਹ ਵੱਛੀ ਜੀ।
ਤੇਰੀ, ਕੋਈ ਨਿਆਣਾ ਪਾਉਣ ਦੀ ਲੋੜ
ਹਾਂ,
ਆ ਵੱਛੀ ਦਿਖਾ
ਨਹੀਂ ਜੇ,
ਆ
ਦਿਓ।
ਜੇ ਇਹਦੀ ਮਰਜ਼ੀ ਚਲੋ।
ਬੱਚੀ ਬਹੁਤ ਸੋਹਣੀ ਆ ਗਈ ਆ।
ਆਹ ਮਗਰ ਵੱਛੀ ਜੇ, ਐਚ ਐਫ ਦੀ ਵੱਛੀ ਦਿੱਤੀ ਜੇ ਮਗਰ ਨੇ।
ਨਹੀਂ ਨਹੀਂ, ਠੀਕ ਆ।
ਤੇ ਨਹੀਂ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਆ।
ਹਾਂਜੀ।
ਦੁੱਧ ਕੱਢੂਗੀ ਪੱਚੀ ਤੋਂ ਤੀਹ, ਚਲੋ ਪੰਜੀ ਤੇ ਪੱਕਾ ਹੀ ਕੱਢੂਗੀ ਨਾ, ਨਾਰਮਲ ਹੀ ਜਿਹੜਾ।
ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਬਾਕੀ ਕੋਈ ਲੇਵਾ ਵੇਖ ਕੇ ਆਪਣਾ ਹਿਸਾਬ ਲਾ ਲੇ ਆਪਣਾ,
ਬਿਲਕੁਲ ਬਾਈ ਜੀ, ਬਿਲਕੁਲ।
ਬਾਕੀ ਠੰਡੀ ਧੀਰੀ ਹੈ ਨਾ ਗਾ, ਜਿੱਥੇ ਦੀ ਮਰਜ਼ੀ, ਭਾਵੇਂ ਇੱਧਰ ਦੀ ਬਹਿ ਜਾਓ, ਭਾਵੇਂ ਉੱਧਰ ਦੀ ਬਹਿ ਜਾਓ।
ਜੇ ਇਹਦੀ ਮਰਜ਼ੀ ਭਾਵੇਂ ਦੋ ਮਣ ਵੀ ਕੇ ਚੋਈ ਜਾਵੇ।
ਨਹੀਂ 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 ਨਹੀਂ, ਠੀਕ ਹੈ, ਠੀਕ।
ਤੇ ਮੁੱਲ ਇਹਦਾ ਵੀ ਜਾਇਜ਼ ਹੀ ਆ।
ਹਾਂਜੀ।
ਮੁੱਲ ਕਰਾਉਣ ਭਾਵੇਂ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਜੋ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਹਾਂ, ਪਚਾਸੀ ਹਜ਼ਾਰ ਦੀ ਹਾਂ, ਠੀਕ ਹੈ ਜੀ, ਬਿਲਕੁਲ ਜਾਇਜ਼।
ਪਚਾਸੀ ਹਜ਼ਾਰ ਜੀ। ਚਲੋ ਠੀਕ ਠੀਕ ਆ।
ਮੂੰਹੋਂ ਚਾਰ ਦੰਦ ਜੀ, ਚੌਗੀ ਇਹਦੇ ਤੇ ਬਾਕੀ ਇੱਕ ਹਜ਼ਾਰ ਰੁਪਈਆ ਛੋੜ ਕਰਾਂਗੇ ਮੌਕੇ ਤੇ, ਠੀਕ ਹੈ ਜੀ, ਚੁਰਾਸੀ ਹਜ਼ਾਰ ਦੀ ਹਾਂ, ਮਗਰ ਬਸ
ਠੀਕ ਆ। ਚਲੋ ਚਲੋ, ਬਸ ਠੀਕ। ਤੇ ਆਹੀ ਹੈ ਜੀ ਬਸ।
ਹਾਂਜੀ ਹਾਂਜੀ।
ਇਹੀ ਹੈ।
ਦੇਖੋ ਜੀ, ਆ ਪਸ਼ੂ ਸੇਲ ਆ ਬਾਈਆਂ ਕੋਲ ਜੀ, ਤੇ ਬਾਈ ਵਾਲੀ ਵੀਡੀਓ ਅੱਜ ਹੀ ਪੈ ਜਾਣੀ ਆ। ਤਰੀਕ ਹੈਗੀ ਵੀਹ, ਦਿਨ ਹੈਗਾ ਸੋਮਵਾਰ, ਹਨਾ ਜੀ?
ਹਾਂਜੀ ਹਾਂਜੀ
ਤੇ ਬਾਕੀ ਆ ਇੱਥੇ ਆਓ ਆ ਚੈੱਕ ਕਰੋ, ਹਨਾ ਬਾਈ ਜੀ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਚੋ ਕੇ ਖੜੇ ਆਪਣੀ ਸੱਲਾ ਕਰਕੇ ਕੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਚਲੋ।
ਬਾਕੀ ਜਿਹੜਾ ਵੀਰ ਤੇ ਆਨਲਾਈਨ ਲਊਗਾ ਉੱਤੇ ਗਾਰੰਟੀ ਆ, ਜਿਹੜਾ ਵੀਰ ਇੱਥੇ ਆ ਕੇ ਲੈ ਜਾਂਦਾ ਉਹਦੇ ਵਿੱਚ
ਤੇ
ਹਾਂ, ਨਹੀਂ ਉਹ
ਆਪਣੀ ਕੋਈ ਗਾਰੰਟੀ
ਉਹਦੇ
ਫਿਰ ਉਹ
ਨਹੀਂ।
ਵਿੱਚ ਕੋਈ ਗਾਰੰਟੀ ਨਹੀਂ ਭਾਜੀ, ਜਿਹੜਾ ਇੱਥੇ ਆਵੇ ਉਹਦੀ ਕੋਈ ਗਾਰੰਟੀ ਨਹੀਂ, ਆਪਣੀ ਚੋ ਕੇ ਪਾਸ ਕਰਕੇ ਲੈ ਗਿਆ।
ਹੈਗਾ, ਵੇਖੋ ਜੀ, ਜਿਹੜਾ ਆ ਹੀ ਗਿਆ ਚੈੱਕ ਕਰਕੇ ਫਿਰ ਤਾਂ।
ਜਿਹੜਾ ਆਨਲਾਈਨ ਮੰਗਾਊ ਉਹਦੀ ਹਰ ਜੇ ਉਹ 'ਚ ਦੱਸਾਂਗੇ ਉਹਦੀ ਗਾਰੰਟੀ ਹੋਊ, ਠੀਕ ਹੈ ਜੀ।
ਬਿਲਕੁਲ ਜੀ ਬਾਈ ਜੀ, ਬਿਲਕੁਲ ਬਿਲਕੁਲ। ਚਲੋ, ਹਾਂਜੀ,
ਤੇ ਵੀਰ ਜੀ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ।
ਸਤਿ ਸ਼੍ਰੀ ਅਕਾਲ।